ਲਾ ਦੋ ਕਿ ਨਹਿਰ
ਓਏ ਖੜ ਜਾ, ਮੇਰੀ ਫੋਟੋ ਕਰਾ ਦੋ।
ਹੈਂ? ਇਹ ਲਿਆ ਦਾ ਬੜਾ, ਇਹਨੇ ਤਾਂ ਕਰ ਛੱਡੀ ਕੋਈ।
ਮਾਰਨਾ ਕਰ। ਉਹ ਬੜੀ ਉਹ ਥੱਲੇ ਉਹਦਾ ਰੱਸਾ ਥੋੜਾ ਜਿਹਾ ਅੱਗੋਂ ਦੀ ਪਾ ਲਓ।
ਇਹਨੇ ਲੱਭਣਾ ਨਹੀਂ।
ਤੇ ਜਵਾਨੋ ਜੇ ਗੋਲ
ਹੁਣ ਨਹੀਂ ਖਾਦਾਗਾ।
ਸਾਲਾ ਲੱਗਦਾ ਰਬੜ।
ਫਾਲਾ ਫਾਲਾ ਰਬੜ ਦਾ ਹੀ ਆ।
ਹੱਥ ਲਾ ਕੇ ਵੇਖ ਲਗੇ।
ਨਹੀਂ ਹੁੰਦਾ, ਰਬੜ ਵਰਗਾ ਹੀ ਆ।
ਤੂੰ ਇੱਧਰ ਲੈ ਜਾ ਘਰੇ ਓਏ।
ਲਿਆ, ਮੇਰੇ ਮੋਢਿਆਂ ਤੇ ਰੱਖੋ ਯਾਰ, ਮੈਂ ਲੈ ਕੇ ਜਾਵਾਂਗਾ।
ਅਰੇ ਵੀਡੀਓਗ੍ਰਾਫੀ ਵੀਡੀਓਗ੍ਰਾਫੀ ਹੋ ਜਾਏ।
ਆ ਪੁੱਛੋ ਫੜ ਖਿੱਚ ਲੈਂਦੇ ਜੀ।
ਬਗਾਨੇ ਪਤਾ ਮੇਰਾ ਪਰਨਾ ਪਿਆ ਅੱਗੇ, ਮੇਰਾ ਪਰਨਾ ਅੱਗੇ ਆ, ਮੇਰਾ ਡੂੰਘਾ ਹੱਥ ਪਾਇਆ ਤੇ ਤੂੰ ਮੇਰਾ ਪਰਨਾ ਪਿਆ, ਵੇਖ ਲੋ ਅੱਗੇ।
ਮਗਰਮੱਛ। ਇਹਨਾਂ ਦਾ ਮੂੰਹ ਖੋਲਾਂਗੇ ਆਪਾਂ ਫਿਰ।
ਮੂੰਹ ਜਿਹਦਾ ਸਾਫਾ ਖੋਲ ਲਵੇ, ਜਿਹਦਾ ਸਾਫਾ ਆਪਦਾ ਖੋਲ ਲੋ।
ਕਹਿੰਦਾ ਸਾਫ ਹੈਗਾ ਬਈ, ਖੋਲ ਲਓ ਉਹਦਾ। ਆ ਜਾ ਕੇ ਰੱਖ ਥੱਲੇ ਕਿਸੇ ਦੂਗਾ।
ਉਹ ਚੱਲ ਜਾ ਕੇ ਤਾਂ ਛੱਡ ਕੇ ਚੱਕ ਲੈਣੇ ਜਾ ਕੇ।
ਹਟ ਜਾਓ।
ਤੈਨੂੰ ਆ, ਤੂੰ ਮੈਨੂੰ ਫੜਾ, ਤੂੰ ਇੱਕ ਦਾਜ ਫੜ।
ਉਹ ਖੜ ਜਾ, ਖੜ ਜਾ, ਉਹਦੀ ਅੱਖ ਤੇ ਕੱਖ ਲੱਗਾ ਲਾਲ ਕੇ।
ਲਾ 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 ਲਾ।
ਕਿੱਥੋਂ ਦਾ ਹੈਗਾ?
ਕਿੱਥੇ ਸਾਲਾ ਛੇੜਾ ਮਾਰ ਮੈਂ ਡਲੇ ਇਧਰ।
ਜਾਣਾ ਹੀ।
ਸਾਫ ਨਹੀਂ ਕਰਨਾ ਯਾਰ।